ਕਹਿੰਦਾ ਵੀ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕਹਿੰਦੀ ਛੱਡ ਦੇ ਮੈਨੂੰ ਆਪਣਾ ਵੀਰ ਬਣ ਕੇ।
ਨਹੀਂ ਯਾਰ, ਮੁੰਡਾ ਦਾਸ ਆਇਆ ਤਾਂ ਮਤਲਬ ਜਾਨੋਂ ਪਿਆਰੀ ਛੱਡ ਕੇ ਚਲ ਗਈ।
ਛੱਡ ਤਾਂ ਦਿੱਤਾ।
ਜਾਨੋਂ ਪਿਆਰੀ ਬਈ ਜ਼ਿੰਦਗੀ ਸੀ, ਜਾਨੋਂ ਪਿਆਰੀ ਦਾ।
ਤਾਂ ਬਾਈ ਨੇ ਫਿਰ ਤਾਂ ਹੀ ਚੱਕੀ।
ਅੱਛਾ, ਜ਼ਿੰਦਗੀ ਸੀ ਤੇ ਇੱਕੋ ਦਮ ਹੀ ਮਤਲਬ ਅ, ਅ, ਬਿਨਾਂ ਕਦੇ ਸੋਚਿਆ ਨਹੀਂ ਸੀ ਵੀ ਜਾਊਗੀ?
ਸੋਚਿਆ ਬਾਈ, ਜੇ ਸੋਚਿਆ ਹੁੰਦਾ ਫਿਰ ਆਹ ਕੰਡੀਸ਼ਨ 'ਚ ਹੋਣਾ ਸੀਗਾ।
ਅੱਛਾ।
ਕੋਈ ਹੋਰ ਵੀ ਲੱਭੀ ਤਾਂ ਜਾਂਦੀ ਨੀ ਗੀ, ਹੋਊਗੀ ਤਾਂ ਹੁਣ ਅਰੇਂਜ ਹੋਊਗੀ, ਲਵ ਤਾਂ ਹੁੰਦੀ ਨੀ ਨਾ। ਉਹਦਾ ਵੀ ਕੀ ਕਸੂਰ ਸੀ, ਹੈਗਾ ਇੰਟਰਕਾਸਟ ਸੀਗਾ ਜੀ।
ਉਹਦਾ ਫਿਰ
ਪਤਾ ਦੋਨਾਂ ਨੂੰ ਸੀਗਾ, ਮੈਂ ਮਨਾਈ ਸੀਗੀ ਜੀ, ਬਸ ਫਿਰ ਜੀ ਹੋ ਗਈ ਖਤਮ ਜੀ ਹੋ ਗਈ।
three B two ਦੇ ਵਿੱਚ ਜਿੱਥੇ ਆਮ ਤੌਰ ਤੇ ਵੈਸੇ ਮੰਨਿਆ ਜਾਂਦਾ ਕਿ ਬਦਨਾਮ ਜਿਹਾ ਮੰਨਿਆ ਜਾਂਦਾ ਵੀ ਇੱਥੇ ਮੁੰਡੇ ਸਿਰਫ ਗੁ- ਗੇੜੀਆਂ ਗੁੜੀਆਂ ਹੀ ਲਾਉਣ ਆਉਂਦੇ ਆ, ਪਰ ਇੱਥੇ ਸਿਆਣੇ ਮੁੰਡੇ, ਸਿਆਣੇ ਮੁੰਡੇ ਤੋਂ ਸਿਆਣੇ ਕਹਿਣ ਲੱਗਾ ਤੁਹਾਨੂੰ ਮੈਂ, ਇੱਥੇ ਸਿਆਣੇ ਮੁੰਡੇ ਵੀ ਖੜੇ ਆ ਜਿਹੜੇ ਕਿਤਾਬਾਂ ਪੜ੍ਹਨ ਪੜ੍ਹਨ ਵਾਲੇ ਆ। ਤੇ ਅਹ, ਵੀਰੇ ਕਿਤਾਬਾਂ ਵੇਖ ਕੇ ਗਿਆ ਕਿ ਸ਼ੌਂਕ ਵੀ?
ਸ਼ੌਂਕ ਨੀਗਾ, ਬਸ ਆਹ ਪੜੋ ਬਾਈ, ਪਿਆਰ ਛੱਡ ਦੋਸਤ ਰਹਿੰਦੇ ਆ।
ਅੱਛਾ।
ਬਸ।
ਅੱਛਾ, ਕਿਤਾਬ ਵੀ ਚੱਕੀ ਤਾਂ ਉਹੀ ਚੱਕੀ ਆ three B two ਵਾਲੀ।
ਮਾੜਾ ਮੋਟਾ ਸੁਣ ਲਈਦਾ, ਮਾੜਾ ਮੋਟਾ ਦੇਖ ਲਈਦਾ ਜੀ।
ਨਹੀਂ, ਮਤਲਬ ਇਹ ਇਹ ਮਤਲਬ ਕੋਈ ਇਹ ਉਹ ਤਰੀਕਾ ਲੱਭਣਾ ਵੀ ਵੀ ਫਰੈਂਡਸ ਵਿਦ ਬੈਨੀਫਿਟ ਵਾਲਾ।
ਵੀਰੇ, ਮਨ ਨੂੰ ਤਾਂ ਹੁਣ ਦਿਲਾਸਾ ਦੇਣਾ ਹੀ ਪੈਣਾ ਵੀ ਕਿਵੇਂ ਅੱਗੇ ਵਧਣਾ। ਗੱਲ ਤਾਂ ਇਹ ਆ ਵੀ ਹੁਣ ਰੁਕ ਤਾਂ ਜ਼ਿੰਦਗੀ ਦਾ ਰੁਕ, ਜ਼ਿੰਦਗੀ ਜਿੰਦਾਬਾਦ ਆ।
three B two ਚ ਆ ਕੇ ਮਨ ਜਾ ਘਬਰਾਉਂਦਾ ਹੈ ਵੀ ਮਤਲਬ ਇਹ ਇਕੱਲੇ ਕਦੋਂ ਫਿਰਦੇ ਆ, ਇੱਕ ਦੂਜੇ ਅਹ ਕੰਧਾਂ ਜਿਹੀਆਂ ਚ ਵੱਜਦੇ ਆ।
ਇਕੱਲੇ ਤਾਂ ਨਹੀਂ ਬਾਈ, ਯਾਰ ਮਿੱਤਰ ਹੈਗੇ ਆ, ਇਹ ਇਹ ਹੌਸਲਾ ਹੈਗੇ ਆ, ਨਹੀਂ ਤਾਂ ਹੁਣ ਨੂੰ ਫਿਰ ਮਾੜੇ ਹੋਣੇ।
ਇਹਨਾਂ ਦਾ ਦੁਖੀ ਆ।
ਆਪਣੇ ਖੜਨਾ ਸੀ, ਇਹ ਚੀਜ਼ ਆਪਣੇ ਤੋਂ ਚੱਕਣੀ ਸੀ।
ਹਾਂ।
ਚੱਕਣੀ ਨਹੀਂ ਸੀ, ਇਹ ਚੀਜ਼ ਆਪਣੇ ਚੱਕਣੀ ਨਹੀਂ ਸੀ ਬਾਈ।
ਨਹੀਂ ਤੇ ਵੈਸੇ ਚਲੋ ਉਹ- ਉਹ ਯਾਰੀ ਦੋਸਤੀ, ਯਾਰ ਦੋਸਤ ਖੜਦੇ ਹੁੰਦੇ ਆ ਕਿ ਮਤਲਬ ਮੁਹੱਬਤ ਵੀ ਖੜ ਜਾਂਦੀ ਆ?
ਯਾਰ ਦੋਸਤ ਖੜਨਗੇ, ਮੁਹੱਬਤ ਮੁਹੱਬਤ ਕੁਛ ਨਹੀਂ ਹੈਗੀ ਅੱਜ ਦੇ ਟਾਈਮ। ਨਾ ਨਾ, ਵਹਿਮ ਆ ਜੀ।
ਕਰਕੇ ਦੇਖਿਆ?
ਨਾ ਨਾ, ਆਪਣੇ ਕਦੇ ਨਹੀਂ ਨਾ ਜੀ।
ਟਰਾਈ ਨਹੀਂ ਕੀਤੀ ਇਹ?
ਮੈਂ ਵੀ ਟਰਾਈ ਕੀਤੀ ਜੀ।
ਫਿਰ ਕਿਉਂ ਪਤਾ ਲੱਗਾ ਵੀ ਕੀ ਪਤਾ ਕੁ- ਕੁੜੀਆਂ ਵੀ ਖੜ ਜਾਂਦੀਆਂ?
ਦਿਖ ਰਹੀ ਸਾਹਮਣੇ।
ਸਾਨੂੰ ਵੇਖ ਵੇਖ ਕੇ ਸਿੱਖ ਗਿਆ ਜੀ।
ਹਾਂ, ਮਾੜੇ ਮੋਟੇ ਦੁਨੀਆਦਾਰੀ ਦੇਖੀ ਜਾਂਦੇ ਜੀ ਵੀ ਕੀ ਸਿਸਟਮ ਚੱਲ ਰਿਹਾ ਕੀ ਨਾ ਜੀ।
ਅੱਛਾ।
ਹਾਂਜੀ।
ਨਹੀਂ, ਤੁਸੀਂ ਤੁਹਾਡੀ ਕੀ ਪਰਿਭਾਸ਼ਾ ਯਾਰੀ ਦੋਸਤੀ ਬਾਰੇ ਵੀ ਤੁਸੀਂ ਕੀ ਕਹਿੰਦੇ ਵੀ ਯਾਰ ਦੋਸਤ ਖੜ ਜਾਂਦੇ?
ਮੈਨੂੰ ਲੱਗਦਾ ਵੀਰੇ, ਜਿਵੇਂ ਮੇਰੇ ਨਾਲ ਜੋ ਕੰਡੀਸ਼ਨ ਚੋਂ ਮੈਂ ਲੰਘ ਰਿਹਾ, ਜਿੰਨਾ ਕੁ ਮਤਲਬ ਹੌਸਲਾ ਜਾਂ ਜਿੰਨਾ ਕੁ ਮੈਂਟਲੀ ਮੈਂ ਮੈਨੂੰ ਬ- ਬਚਾਇਆ ਹੈਗਾ, ਯਾਰਾਂ ਦੋਸਤਾਂ ਨੇ ਬਚਾਇਆ ਹੈਗਾ, ਭਾਵੇਂ ਥੋੜੇ ਆ ਪਰ ਵਧੀਆ ਹੈ।
ਕੀ ਹੋ ਗਿਆ ਸੀ ਇਹੋ ਜਿਹਾ?
ਉਹ ਬਾਈ ਯਾਰ ਬਸ।
ਤਾਂ ਵੀ ਤਾਂ ਵੀ ਕੀ ਹੋ ਗਿਆ ਸੀ ਦੱਸ, ਥੋੜਾ ਜਿਹਾ ਤਾਂ ਦੱਸ।
ਬਸ ਛੱਡ ਵੀਰੇ।
ਕੋਈ ਕੋਈ ਕੋਈ
ਬਸ ਤੈਨੂੰ ਕਿਤਾਬ ਦਾ ਨਾਮ ਪੜ੍ਹ ਕੇ ਦੱਸ।
ਅੱਛਾ, ਕੋਈ ਮਤਲਬ ਜਾਨੋਂ ਪਿਆਰੀ ਛੱਡ ਕੇ ਚਲ ਗਈ।
ਜਾਨੋਂ ਪਿਆਰੀ ਬਾਈ ਜ਼ਿੰਦਗੀ ਸੀ, ਜਾਨੋਂ ਪਿਆਰੀ ਦਾ।
ਤਾਂ ਬਾਈ ਨੇ ਫਿਰ ਤਾਂ ਹੀ ਚੱਕੀ।
ਅੱਛਾ, ਜ਼ਿੰਦਗੀ ਸੀ ਤੇ ਇੱਕੋ ਦਮ ਹੀ ਮਤਲਬ ਅ, ਅ, ਬਿਨਾਂ ਕਦੇ ਸੋਚਿਆ ਨਹੀਂ ਸੀ ਵੀ ਜਾਊਗੀ?
ਸੋਚਿਆ ਬਾਈ, ਜੇ ਸੋਚਿਆ ਹੁੰਦਾ ਫਿਰ ਆਹ ਕੰਡੀਸ਼ਨ 'ਚ ਹੋਣਾ ਸੀਗਾ।
ਅੱਛਾ, ਤੇ ਕੁਛ ਮਤਲਬ ਥੋੜਾ ਜਿਹਾ ਤਾਂ ਖੁੱਲ ਕੇ ਤਾਂ ਦੱਸ ਫਿਰ, ਕਿਵੇਂ ਸੰਭਾਲਿਆ, ਕਿਵੇਂ ਆਪਦੇ ਆਪ ਨੂੰ? ਕੀ ਕਹਿ ਸੁਨੇਹਾ ਕੀ ਹੈ?
ਮੇਰੇ ਨਾਲੋਂ ਵੱਧ ਤੇ ਆ ਖੜੇ ਵੀਰੇ ਮੇਰੇ ਨਾਲ ਦੇ।
ਸੁਨੇਹਾ ਕੀ ਹੈ ਫਿਰ, ਸੁਨੇਹਾ ਕੀ ਹੈ?
ਆਹ ਦੱਸ ਸਕਦਾ ਸੁਨੇਹਾ ਤੁਹਾਨੂੰ ਆਹ ਦੱਸ।
ਕੀ ਕੀ ਹੋਇਆ? ਅੱਛਾ, ਇਹ ਤੇ ਤੇਰੀ ਤੇਰੀ ਕਹਾਣੀ ਦੱਸੂਗਾ ਇਹ?
ਮੇਰੀ ਕਹਾਣੀ ਨਹੀਂ, ਆਪਦੀ ਇਹਦੀ।
ਅਠਾਰਾਂ ਦੇ ਹੋਏ ਆ ਉਸਤਾਦ।
ਹਾਲਤ ਵੇਖੋ ਤੁਸੀਂ ਆਸ਼ਕਾਂ ਕਿਵੇਂ ਪਈ ਹੈ?
ਕੀ ਹੈ?
ਉਹ ਯਾਰ ਕੁਛ ਨਹੀਂ, ਆਪਣੇ ਘਰੇ ਪਤਾ ਸੀਗਾ ਜੀ, ਆਪਾਂ ਮਨਾ ਲਏ ਸੀਗੇ ਜੀ। ਜਦੋਂ ਉਹਦੀ ਵਾਰੀ ਆਈ ਜੀ, ਉਹਨੇ ਸਟੈਂਡ ਹੀ ਨਹੀਂ ਲਿਆ ਜੀ।
ਰੋ ਕੇ ਦੱਸ ਮਾੜਾ ਜਿਹਾ।
ਅੱਛਾ,
ਸਾਢੇ ਚਾਰ ਸਾਲ ਹੋ ਗਏ।
ਓਹੋ, ਸਾਢੇ ਚਾਰ ਸਾਲ ਦਾ ਰਿਲੇਸ਼ਨ
ਹਾਂ ਜੀ, ਸਾਲ ਟੁੱਟੀ ਨੂੰ ਹੋ ਗਈ।
ਤੇ ਉਹਨੇ ਮਤਲਬ ਮੌਕੇ ਤੇ ਸਟੈਂਡ ਨਹੀਂ ਲਿਆ?
ਨਾ ਜੀ।
ਪਹਿਲਾਂ ਕਹਿੰਦੀ ਰਹੀ ਸਟੈਂਡ ਲਓ।
ਹਾਂ ਜੀ।
ਅੱਛਾ, ਫਿਰ ਇਹਦੇ ਚੋਂ ਕੀ ਨਿਚੋੜ ਕੱਢਿਆ ਵੀ ਯਾਰ ਦੋਸਤੀ ਕੱਢਦੇ?
ਉਹੀ ਖੜਦੇ ਤਾਂ ਯਾਰ ਦੋਸਤੀ ਨੇ ਜੀ, ਰੰਨਾਂ ਨਹੀਂ ਖੜਦੀਆਂ ਜਿੱਥੇ ਯਾਰ ਖੜ ਜਾਣਗੇ।
ਹੂੰ।
ਕੱਲ ਨੂੰ ਅਰਥੀ ਨੂੰ ਮੋਢਾ ਯਾਰਾਂ ਨਹੀਂ ਦੇਣਾ ਜੀ, ਰੰਨਾਂ ਤਾਂ ਦੇ ਨਹੀਂ ਸਕਦੀ।
ਤੇ ਉਦੋਂ ਬਾਅਦ ਫਿਰ ਕੀ ਸੋਚਿਆ?
ਕੁਝ ਵੀ ਨੀ ਸੋਚੀ, ਅੱਜ ਵੀ ਸੋਚਾਂ ਚ ਉਹੀ ਆ ਜੀ।
ਅੱਛਾ, ਮਤਲਬ ਨਿਕਲੀ
ਸੋਚ ਹੀ ਨਹੀਂ ਸਾਲ ਨਿਕਲ ਹੀ ਨਹੀਂ ਗਈ ਜੀ।
ਸ- ਮਤਲਬ ਉਦਾਸ ਸੈਡ ਸੌਂਗ ਹੀ ਸੁਣ।
ਉਹਦਾ ਕਦੇ ਕਦੇ ਹੋ ਜੀਦਾ ਜੀ, ਜਿਵੇਂ ਦਿਨੇ ਦਿਨੇ ਸੈੱਟ ਰਹੀ ਆ ਜੀ, ਜਦੋਂ ਆਥਣ ਹੋ ਜੀਦਾ ਉਦੋਂ ਯਾਦ ਆਉਂਦੀ ਹੈ।
ਅੱਛਾ, ਫਿਰ ਹੱਥ ਹੱਥ ਨੇ ਕੀ ਹੱਲ ਕਰਦਾ?
ਆਥਣੇ ਕੋਈ ਹੱਲ ਨਹੀਂ, ਆਥਣੇ ਵੀ ਆ ਜਾਂਦੇ ਨੇ, ਫਿਰ ਮੈਨੂੰ ਚੱਕ ਕੇ ਉਰੇ ਲੈ ਆਉਂਦੇ ਨੇ। ਆਹੀ ਹੱਲ ਹੁੰਦਾ ਜੀ, ਫਿਰ ਗੇੜੀ ਸ਼ੇੜੀ ਲਾ ਲਈ ਦੀ, ਸੈੱਟ ਹੋ ਜੀਦਾ।
ਅੱਛਾ, ਦਿਲੋਂ ਪਿਆਰ ਕੀਤਾ ਹੀ ਹੈ?
ਹਾਂ ਜੀ। ਦਿਲੋਂ ਹੀ ਕੀਤਾ ਸੀਗਾ ਜੀ।
ਅੱਛਾ, ਕਾਲਜ ਦੇ ਵਿੱਚ ਮਿਲੀ ਸੀ?
ਹਾਂ ਜੀ। ਨਾ ਜੀ, ਸਕੂਲ ਸੇ।
ਅੱਛਾ, ਸਕੂਲ ਤੋਂ।
ਹਾਂ ਜੀ, ਸ਼ੁਰੂ ਤੋਂ ਹੀ।
ਮਤਲਬ ਅਹ, ਜਦੋਂ ਸੀ ਨਾਲ ਉਦੋਂ ਉਹ ਕ- ਕ-
ਵਧੀਆ ਲੱਗਦਾ ਸੀ ਉਦੋਂ ਤਾਂ ਜੀ, ਉਹ ਤਾਂ ਦੁਨੀਆ ਰੰਗੀਨ ਸੀਗੀ। ਜਦੋਂ ਦੀ ਗਈ ਆ ਦੁਨੀਆ 'ਚ ਰੰਗ ਹੀ ਉੱਡੇ ਪਏ ਨੇ ਜੀ। ਸ਼ਕਲਾਂ ਦੇ ਵੀ ਡਾ ਗਈ ਉਹਦਾ ਰੰਗ ਹੀ, ਦੁਨੀਆ ਦੇ ਤਾਂ ਉੱਡਣੇ ਹੀ।
ਨਹੀਂ, ਐ ਉਦੋਂ ਐ ਕਦੇ ਸੋਚਿਆ ਨਹੀਂ ਸੀ ਵੀ ਐ ਉਹ ਵੀ ਲੋਕਾਂ ਦੇ ਨਾਲ ਹੁੰਦੀ ਹੋਏ, ਤੇ ਉਦੋਂ ਤਾਂ ਐ ਲੱਗਦਾ ਹੋਊਗਾ ਨਹੀਂ ਮੇਰੇ ਵਾਲੀ ਅਲੱਗ ਹੈ।
ਉਹੀ ਹੁੰਦਾ ਜੀ, ਉਹ ਤਾਂ ਐਂ ਹੀ ਹੁੰਦਾ ਜੀ, ਆਪਣੀ ਜੋੜੀ ਸਾਰਿਆਂ ਨਾਲੋਂ ਵਧੀਆ ਲੱਗਦੀ ਹੈ ਜੀ, ਹਰ ਇੱਕ ਨੂੰ ਲੱਗਦੀ ਹੈ ਜੀ।
ਹੂੰ, ਉਦੋਂ ਐ ਨਹੀਂ ਵੀ ਮੇਰੇ ਨਾਲ ਵੀ ਐ ਹੋ ਜਾਊਗਾ ਐ ਲੱਗ?
ਪਰ ਆਹ ਲੱਗਦਾ ਹੀ ਨਹੀਂ ਸੀਗਾ ਜੀ ਜਿਹੜੇ ਹਿਸਾਬ ਦੀ ਇੰਟਰਕਾਸਟ ਸੀਗੀ ਜੀ।
ਨਹੀਂ, ਕੋਈ ਮਜਬੂਰੀ ਸੀ ਹੋਣੀ ਹੈ। ਫਿਰ ਮਜਬੂਰੀ ਹੋਣੀ ਉਹਦੀ ਕੋਈ ਐ ਤਾਂ
ਹੈਗੇ ਹਾਂ ਜੀ।
ਉਹ ਹੋਈ ਆ ਵੀ ਕਹਿੰਦਾ ਵੀ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕਹਿੰਦੀ ਛੱਡ ਦੇ ਮੈਨੂੰ ਆਪਣਾ ਵੀਰ ਬਣ ਕੇ। ਛੱਡਤਾ
ਨਹੀਂ ਯਾਰ, ਮੁ- ਮੁੰਡਾ ਦਾਸ ਹੈ ਤਾਂ
ਛੱਡ ਤਾਂ ਦਿੱਤਾ ਜੀ।
ਨਹੀਂ ਨਹੀਂ, ਉਦਾਸ ਨਹੀਂ ਹੋਣ ਦਿੰਦੇ ਬਾਬੇ ਅਸੀਂ, ਸਾਡੇ ਤੇ ਮਹਿਫਲਾਂ ਅਸੀਂ ਯਾਰ ਨੂੰ ਉਦਾਸ ਕਿਵੇਂ ਹੋਣ ਦੇਵਾਂਗੇ?
ਟਾਈਮ ਨਾ ਚੱਕੋ।
ਆਹ ਲਾਸ ਹੁਣ ਨਹੀਂ ਹੁੰਦੀ ਜੀ ਇਹ।
ਉਦਾਸ ਨਹੀਂ ਹੋਣ ਦਿੰਦੇ, ਇਹ ਖੁਸ਼ ਰੱਖਾਂਗੇ।
ਜੀ। ਹੁਣ ਆਉ- ਆਉਣ ਵਾਲੇ ਸਮੇਂ ਦੇ ਵਿੱਚ ਉਮੀ- ਉਮੀਦ ਹੈ ਕਿ ਉਹਦੀ ਵਾਪਸੀ ਦੀ ਕਿ ਮਤਲਬ ਕੋਈ ਜ਼ਿੰਦਗੀ ਅੱਗੇ ਵੀ ਤੁਰ?
ਉਹ ਤਾਂ ਆਉਂਦੀ ਨੀ ਗੀ ਜੀ, ਉਹ ਨਹੀਂ ਆਉਂਦੀ ਜੀ।
ਨਵੀਂ ਲੱਭੂ।
ਕੋਈ ਹੋਰ ਵੀ ਲੱਭੀ ਤਾਂ ਜਾਂਦੀ ਨੀ ਗੀ, ਹੋਊਗੀ ਤਾਂ ਹੁਣ ਅਰੇਂਜ ਹੋਊਗੀ, ਲਵ ਤਾਂ ਹੁੰਦੀ ਨੀ।
ਨਹੀਂ ਤੇ ਮਤਲਬ ਉਹਦਾ ਤੁਹਾਨੂੰ ਲੱਗਦਾ ਵੀ ਉਹਦਾ ਕਸੂਰ ਸੀਗਾ ਕਿ ਨਹੀਂ?
ਨਾ, ਉਹਦਾ ਵੀ ਕੀ ਕਸੂਰ ਸੀ, ਹੈਗਾ ਇੰਟਰਕਾਸਟ ਸੀਗਾ ਜੀ।
ਹੂੰ, ਉਹਦਾ ਫਿਰ ਉਹਦਾ ਕਸੂਰ ਤਾਂ
ਪਤਾ ਦੋਨਾਂ ਨੂੰ ਸੀਗਾ, ਮੈਂ ਮਨਾਈ ਸੀਗੀ ਜੀ।
ਹੂੰ।
ਬਸ ਫਿਰ ਜੀ ਹੋ ਗਈ ਖਤਮ ਜੀ ਉਹਦੀ।
ਚੱਲ ਕੋਈ ਨਾ, ਕੋਈ ਨਾ, ਕੋਈ ਨਹੀਂ, ਇੰਨਾ ਇੰਨਾ ਨੀ ਡਿੱਗਣਾ। ਆ ਕਿਤਾਬਾਂ ਆ ਕਿਤਾਬਾਂ ਦੀ ਦ- ਖ- ਕੋ- ਕੋਲੇ ਖੜੇ ਆ ਸੀ ਵੀਰੇ ਨੂੰ ਕੋਈ ਮ- ਬਾਈ ਨੂੰ ਕੋਈ ਚੰਗੇ ਹੌਸਲੇ ਜਿਹੇ ਵਾਲੀ ਕਿਤਾਬ ਲੱਭ ਕੇ ਦੇ ਯਾਰ, ਜਿਹਦੇ ਨਾਲ ਇਹਦਾ ਦਿਲ ਦੁਲ ਸੰਭਾਲ ਸਕੇ। ਆ- ਆਏ ਹੈ, ਵਾਹ ਵਾਹ, ਕੀ ਬਾਤ ਹੈ! ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਦੀ ਕਿਤਾਬ ਹੈ। ਚਲੋ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਰਗਾ ਕਿਸੇ ਨੇ ਨਹੀਂ ਕੀਤਾ, ਇਹਦੇ ਤੋਂ ਹਿੰਮਤ ਇਸ ਰਾਜੇ ਤੋਂ ਸਾਨੂੰ ਜ਼ਰੂਰ ਮਿਲਦੀ ਹੈ।
ਹਾਂ ਜੀ।
ਤੇ ਇਹ ਇਹੋ ਜਿਹੀਆਂ ਕਿਤਾਬਾਂ ਕਤੂਬਾਂ ਪੜ੍ਹਿਆ ਕਰੋ, ਡਿੱਗਣ ਦੀ ਕੋਈ ਲੋੜ ਨਹੀਂ, ਜ਼ਿੰਦਗੀ ਦੇ ਚੱਲਦੇ ਰਹਿੰਦੇ।
ਉਹ ਤਾਂ ਹੁੰਦੀ ਜੀ।
ਠੀਕ।